ਤਾਂ ਕਰਕੇ ਇਹਨੂੰ ਕੈਦ ਕੀਤਾ ਵਿਚਾਰੇ ਨੂੰ। ਇੱਕ
ਚਲੇ ਗਿਆ ਵਾ।
ਲੈ ਲੈਣਾ ਸੀ ਨਾ। ਆਹੋ। ਉਹਦੇ ਕੋਲ ਲੈ ਲੈਣੀ ਮੈਂ। ਲਓ ਜੀ, ਆਪਾਂ ਨੂੰ ਮਿਲ ਗਿਆ ਪ੍ਰਸ਼ਾਦ, ਉਹ ਵੀ ਮੈਂ ਦੋ ਦੋ ਪਲੇਟਾਂ ਲਈਆਂ। ਕਿੱਦਾਂ ਦਾ ਮੱਲੀ ਸਾਹਿਬ?
ਵਧੀਆ ਵਧੀਆ।
ਬਹੁਤ ਸਵਾਦ ਹੈ ਨਾ। ਲੰਗਰ ਲੱਗਾ ਸੀ ਰਸਤੇ ਵਿੱਚ, ਨਾਲ ਛਬੀਲ ਦਾ।
ਲੰਗਰ ਹੀ ਬੜੇ ਆ।
ਅੱਜ ਵੈਸੇ ਵੀ ਸੰਡੇ ਆ ਤੇ ਸੰਡੇ ਨੂੰ ਬਾਬਾ ਜੀ ਦੇ ਬੜਾ ਹੁੰਦਾ ਵਾ, ਤੇ ਪਰ ਅੱਜ ਸੰਗਰਾਂਦ ਵੀ ਆ। ਸੰਗਰਾਂਦ ਵੀ ਹੈ ਨਾ। ਤੇ ਆਹ ਆਪਾਂ ਲੰਗਰ ਲੈ ਲਿਆ, ਚਲੋ ਖਾ ਪੀ ਕੇ ਤੇ ਤੁਹਾਨੂੰ ਮਿਲਦੇ ਆ ਤੇ ਫਿਰ ਅੱਗੇ ਦਾ ਤੁਹਾਨੂੰ ਦਿੰਨੇ ਆ, ਸੂਚਨਾ ਦਿੰਨੇ ਆ ਅੱਗੇ ਦੀ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ।
ਨੀਂਦ ਆ ਰਹੀ ਆ।
ਤੇ ਅੱਜ ਆ ਜੀ ਸੰਡੇ, ਸੰਗਰਾਂਦ ਦਿਹਾੜਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡਾ ਵਧੀਆ ਵਧੀਆ ਆਉਣ ਵਾਲਾ ਟਾਈਮ, ਸਮਾਂ ਜਿਹੜਾ ਵਧੀਆ ਜਾਵੇ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਵਿਖਾਤਾ ਕਿ ਅੱਜ ਸਾਡੇ ਰਸਤੇ 'ਚ ਕਾਫੀ ਲੱਗੇ ਸੀ ਲੰਗਰ ਤੇ ਖਾਧਾ ਤੇ ਬਹੁਤ ਵਧੀਆ ਤੇ ਮਜ਼ਾ ਆ ਗਿਆ ਨਾ। ਤੇ ਇੱਕ ਨਹੀਂ ਲੱਗਾ ਸੀ, ਬਹੁਤ ਜ਼ਿਆਦਾ। ਤੇ ਫਿਰ ਇਦਾਂ ਦੇ ਸਮਝ ਵੀ ਨਹੀਂ ਆਉਂਦੀ ਕਿ ਬੰਦਾ ਕਿੱਥੋਂ ਕਿੱਥੇ ਖੜਿਆ ਨਹੀਂ ਜਾਂਦਾ।
ਖਲੋਤਾ ਨਹੀਂ ਨਾ ਜਾਂਦਾ ਬਾਹਰ। ਨਾਲੇ ਇੰਨੀ ਜਗ੍ਹਾ ਤਾਂ ਨਹੀਂ ਫਿਰ।
ਤੇ ਛਬੀਲ ਜ਼ਿਆਦਾ ਸੀ ਤੇ ਆਪਾਂ ਖਾਧਾ ਪ੍ਰਸ਼ਾਦ ਤੇ ਮਜ਼ਾ ਆ ਗਿਆ।
ਛਬੀਲ ਹੀ ਛਬੀਲ।
ਤੇ ਹੁਣ ਅਸੀਂ ਵਲੌਗ ਜਿਹੜਾ ਸਟਾਰਟ ਕੀਤਾ ਵਾ ਕਿ ਅਸੀਂ ਚੱਲੇ ਕਿੱਥੇ। ਅੱਜ ਅਸੀਂ ਚੱਲੇ ਆ ਜੀ ਘੁੰਮਣ ਫਿਰਨ। I don't know ਕਿ ਅਸੀਂ ਕਿੱਥੇ ਚੱਲੇ ਆ, ਆਪਾਂ ਨੂੰ ਕੋਈ ਲੋਕੇਸ਼ਨ ਕੁਛ ਨਹੀਂ ਪਤਾ।
ਉਹਦਾ ਕੈਮਰੇ
ਤੇ ਬਟ ਅਸੀਂ ਚੱਲੇ, ਇੱਥੇ ਵੀ ਲੱਗੇ ਕੈਮਰੇ ਲੱਗੇ ਜੇ ਹਨਾ।
ਪਤਾ ਨਹੀਂ ਸਪੀਡ ਕਿੰਨੀ ਲਿਮਟ ਸੀ।
ਤੇ ਆਪਾਂ ਜਾ ਰਹੇ ਹਾਂ ਜੀ ਘੁੰਮਣ ਫਿਰਨ ਤੇ ਜਿੱਥੇ ਜਿੱਥੇ ਵੀ ਜਾਵਾਂਗੇ ਤੁਹਾਨੂੰ ਨਾਲ, ਤੁਸੀਂ ਸਾਡੇ ਵਲੌਗ ਦੇ ਬਣੇ ਰਹੋ, ਵਲੌਗ ਸਕਿਪ ਨਾ ਕਰਿਓ ਤੇ ਘੈਂਟ ਜੀਆਂ ਤੇ ਸੋਹਣੀਆਂ ਚੀਜ਼ਾਂ ਵਿਖਾਵਾਂਗੇ ਅਗਰ ਆਪਾਂ ਨੂੰ ਵੇਖਣ ਨੂੰ ਮਿਲੀਆਂ ਤੇ ਇੰਜੋਇਮੈਂਟ ਵਾਲਾ ਹੋਏਗਾ ਵਲੌਗ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਚਲੋ ਚੱਲੀਏ ਹੁਣ ਅਸੀਂ। ਦਿਲੋਂ ਕੱਢ ਦਿੱਤਾ ਸੀ, ਵੱਢ ਦਿੱਤਾ ਸੀ, ਦਿਲੋਂ ਕੱਢ ਦਿੱਤਾ ਸੀ, ਜੜੋਂ ਵੱਢ ਦਿੱਤਾ ਸੀ। ਲੈ ਲਓ ਜੀ, ਇੱਥੇ ਆਂਟੀ ਲਾਏ ਆ ਅਮਰੂਦ। ਮੈਂ ਕਿਹਾ ਕਟਾਉਨੇ ਆ ਥੋੜੇ ਜਿਹੇ ਤੇ ਖਾਣੇ ਆ।
ਕਟਾਉਨੇ?
ਕਟਿੰਗ ਕਰਾ ਕੇ ਉਹਨਾਂ ਦੀ ਅਮਰੂਦਾਂ ਦੀ।
ਆਨੰਦ ਕਾਲਜ ਆਫ
ਉਹਨਾਂ ਨੂੰ ਕੱਟ ਕੱਟ ਕੇ, ਕੱਟ ਕੱਟ ਕੇ ਖਾਣਾ ਵਾ। ਅਸੀਂ ਪਹੁੰਚ ਗਏ ਆ। ਹੈਂ?
ਕਿੱਥੇ?
ਟੋਲ ਪਲਾਜ਼ਾ ਤੇ ਲੰਘ ਗਏ ਨਾ। ਤੇ ਇੱਥੇ ਅਮਰੂਦ ਸੀ ਤੇ ਭੁੱਖ ਲੱਗੀ ਤੇ ਮੈਂ ਕਿਹਾ ਚੱਲ ਆਂਟੀ ਕੋਲ ਲੈ ਲਈਏ, ਉੱਥੋਂ ਕਟਿੰਗ ਕਰਾਉਣੀ।
ਅਮਰੂਦ ਵੀ ਵਧੀਆ ਜੇ ਹਨਾ ਵੇਖਣ ਚ।
ਆਹੋ, ਪਿੱਛੇ ਬਾਗ ਕਿੱਡਾ ਸੋਹਣਾ ਲੱਗਣ ਡਿਆ ਜੰਗਲ ਜਿਹਾ।
ਨਾ ਵੀਡੀਓ ਬਣਾਈ ਆ ਉੱਥੇ ਇੱਕ।
ਵੇਖੀ ਕਿਤੇ ਮਾਰ ਖਾਣੀ।
ਨਹੀਂ, ਇਹਨੇ ਕੀ ਕਹਿਣਾ, ਇਹਨਾਂ ਦਾ ਹੀ ਆ ਬਾਗ, ਆਂਟੀ ਦਾ ਹੀ ਆ।
ਹਾਂ ਲੈ ਲੈ।
ਚਲੋ ਅਮਰੂਦ ਲੈ ਲਈਏ ਫਿਰ। ਚੱਲ। Very tasty.
ਮਿਰਚ ਜੀ ਆਉਂਦੀ। ਹਾਂ ਪਤਾ ਤੂੰ ਵੀ ਖਾਣ ਡਿਆ? ਮੈਂ ਵੀ ਖਾਣ ਡਿਆ। ਚੱਲੀਏ।
ਲਓ ਜੀ, ਅਸੀਂ ਪਹੁੰਚ ਗਏ ਜੀ ਆਪਣੀ ਡੈਸਟੀਨੇਸ਼ਨ।
ਬੜੀ ਦੁਨੀਆ ਆਈ ਇਸ ਤੇ ਵਿਆਹ ਹੁੰਦਾ ਜੀ।
ਅੱਜ ਸੰਡੇ ਆ ਨਾ, ਸੰਡੇ ਦੇ
ਉਹ ਕਿੰਨਾ ਮੋਟਰਸਾਈਕਲ ਲੱਗਾ, ਕਿੰਨਾ ਗੱਡੀਆਂ ਬੜੀਆਂ ਤੇ ਬੱਲੇ ਹੋਈ ਪਈ ਆ।
ਵੇਖਦੇ ਆ ਆਪਾਂ ਵੀ ਕੀ ਆ।
ਅਸੀਂ ਆਹੋ ਅੰਦਰ ਗੇੜੇ ਛੇੜੀ ਮਾਰਦੇ ਆ।
ਇੱਥੇ ਲਾਈਨ 'ਚ ਲੱਗੇਗੀ।
ਕੋਈ ਨੀ ਪਤਾ।
ਨਹੀਂ,
ਸਾਰੇ ਚੱਲ ਪਏ, ਚੱਲ।
ਚਲੋ ਫਿਰ ਅੰਦਰ ਜਾ ਕੇ ਮਿਲਦੇ ਆ। ਗੱਡੀ ਲੱਭ ਜੂਗੀ ਸਾਨੂੰ? ਹੈਲੋ ਰਬਾਬ।
ਮੇਰੇ ਵਾਲੇ ਦਾ ਕੈਮਰਾ ਚਾਹੀਦਾ। ਇਹ ਕੰਮ ਔਖਾ, ਧਿਆਨ ਨਾਲ ਚੈੱਕ ਕਰ।
ਸੇਮ ਉਹੀ ਬੋਟਲ ਆ ਜਿਹੜੀ ਮੈਂ ਅੱਗੇ ਵੀ ਲਈ ਉਧਰ ਹਨਾ,
ਉਹ ਤੇ ਇਹ ਨਹੀਂ, ਇਹ ਬੱਚਿਆਂ ਦੀ ਥੋੜੀ ਵੱਡੀ ਹੈ।
ਬੱਚਿਆਂ ਵਾਲੀ ਆ, ਪਰ ਇਹਦਾ ਪ੍ਰਾਈਸ ਨਹੀਂ ਹੈਗੀ।
ਤੂੰ ਜ਼ਰੂਰ ਕਿੱਦਾਂ ਦੀ ਆ ਕਸੀ ਕਸੀ
ਹਾਂ
ਮੈਂ ਕਿਵੇਂ ਆ ਤੇਰਾਂ ਦੀ।
ਚਲੋ।
ਠੀਕ ਆ। ਲਓ ਜੀ, ਘੜੀਆਂ ਲੋ ਗਈ ਮੈਡਮ। ਘੜੀ ਇਹ ਗੁੱਟ ਤੇ ਬੰਨਣ ਵਾਲੀ ਉਹ।
ਹਾਂ, ਰੂਮ ਪਾਉਣ ਵਾਲੀ
ਆ ਯਾਰ ਬਾਹਰ ਛੇੜੀ ਨਾ ਕੁਛ ਚੰਗਾ ਕੱਚ ਦਾ। ਆਈ ਜਾਓ, ਛੇੜਿਓ ਨਾ।
ਇੱਧਰ ਸਾਰਾ ਕਿਚਨ ਦਾ ਹੀ ਆ।
ਕਿਚਨ ਦਾ ਸਮਾਨ ਹੈ।
ਕਿਵੇਂ ਮਤਲਬ, ਕਿੱਦਾਂ ਮਤਲਬ?
ਇੱਕ ਅੱਧਾ ਪੋਰਸ਼ਨ ਹੋਣਾ ਕੋਸਟਲੀ ਹੋਰ।
ਰੁਕ ਜਾ, ਪਹਿਲਾਂ
ਨਹੀਂ ਪਾਈ
ਚਲਾ ਚਲੀਏ। ਆ ਕਿੰਨੇ ਘੈਂਟ ਚੀਜ਼ ਆ, ਇੱਧਰ ਵੇਖੋ।
ਲੈ ਬਾਬ ਵੇਖ ਲਾ।
ਆ ਕੀ ਕਰਦਾ ਹੈ? ਹੈਲੋ ਬ੍ਰਦਰ, ਆ ਕੀ ਕਰਦਾ ਵਾ?
ਬਸ ਪੈਣੀ ਆ ਹੈ।
ਆ ਕੀ ਕਰਦਾ?
ਨਹੀਂ, ਇਹਨੇ ਕੀ ਕਰਨਾ ਵਿਚਾਰੇ ਨੇ ਆਪਣਾ ਹਿਸਾਬ ਨਾਲ। ਉਹ ਟੱਚ ਲਿਖਿਆ ਹੁੰਦਾ ਉਹ ਨਾ ਟੱਚ ਲਿਖਿਆ ਵੀ ਟੱਚ ਰੱਖ।
ਇੱਕ ਉਹ ਵੇਖੋ ਉੱਪਰ ਹੈ। ਅੱਜ ਤੇ ਕਰਾਂਗੇ ਹੀ, ਵੇਖਾਂਗੇ ਤੇ ਸਹੀ ਇਹਨੂੰ। ਹਾਏ, ਕਿੰਨਾ ਸੌਫਟ ਆ।
ਇਹਦੇ ਹੈ ਨਹੀਂ ਆ, ਉਹਦੇ ਹੈਗੇ ਆ, ਉਹਦੇ ਵੀ ਹੈ।
ਕਿੱਡੇ ਸੌਫਟ ਆ।
ਅੱਜ ਦੰਦ ਹੈ ਨਹੀਂ ਇਹਦੇ।
ਰਬਾਬ, ਕੀ ਨਹੀਂ ਹੈਗਾ? ਕੀ ਨਹੀਂ ਹੈਗਾ ਰਬਾਬ?
ਦੰਦ ਹੈ ਨਹੀਂ।
ਉਹਦੇ ਦੰਦ ਨਹੀਂ ਹੈ।
ਆਹ ਵੇਖੋ ਆ ਗਏ।
ਅਸਲ ਦੇ ਵਿੱਚ DINOSAUR ਜਿਹੜੇ ਸੀ ਨਾ, ਇਦਾਂ ਦੇ ਹੁੰਦੇ ਸੀ ਹਨਾ, ਇੰਨੇ ਇੰਨੇ ਵੱਡੇ ਹੁੰਦੇ ਸੀ, ਖਾਣ ਹੀ ਪੈਂਦੇ। ਇਹ ਜੇ ਅਸਲੀ ਹੋਣੇ ਤਾਂ ਬੰਦੇ ਨੂੰ ਛੱਡਣ ਹੀ ਨਾ, ਹਨਾ। ਰਬਾਬ ਪੂਰੀ ਤਰ੍ਹਾਂ ਡਰ ਗਈ ਆ।
Very dangerous. ਅਸਲੀ ਰਖਾਇਆ।
ਵੈਰੀ ਡੇਂਜਰਸ। ਅਸਲੀ ਤਾਂ ਹੁੰਦੇ ਨਾ,
Very dangerous. ਚਲੀਏ। ਉਹ ਮੈਡਮ ਨਹੀਂ ਫੜ।
ਤਾਂ ਕਰਕੇ ਇਹਨੂੰ ਕੈਦ ਕੀਤਾ ਵਿਚਾਰੇ ਨੂੰ। ਇੱਕ ਆ ਨਿੱਕਾ ਜਿਹਾ ਵੀ ਹੈਗਾ ਜੀ।
ਇਹ ਨਿੱਕਾ ਨਹੀਂ ਆ, ਉਹਦਾ ਸਿਰ ਹੀ ਕੱਲਾ ਕੱਲਾ, ਇਹ ਸਗੋਂ ਸਾਰਿਆਂ ਤੋਂ ਵੱਡਾ ਵਾ। ਉਹਦਾ ਕੱਲਾ ਸਿਰ ਹੀ ਆ।
ਹਾਂ,
ਓ ਮਾਈ ਗੋਡ, ਉਹ ਜ਼ਿਆਦਾ ਹੀ ਵੱਡੀ ਹੋ ਗਈ।
ਜ਼ਿਆਦਾ ਵੱਡੀਆਂ।
ਹਾਂ,
ਅਸੀਂ ਕਰ ਲਈ ਜੀ ਸ਼ਾਪਿੰਗ। ਸ਼ਾਪਿੰਗ ਕਰ ਲਈ ਸ਼ਾਪਿੰਗ। ਮਾਲ ਵਿੱਚੋਂ ਆ ਗਏ ਆਪਾਂ ਤੇ ਹੁਣ ਅਸੀਂ ਇੱਥੇ ਪਹੁੰਚੇ ਹਾਂ। ਇਹਦੇ ਕੋਲ ਵੇਖਦੇ ਹਾਂ, ਫੁੱਲ ਫਲ ਬਹੁਤ ਸੋਹਣੇ ਸੋਹਣੇ ਲਾਏ ਆ। ਕੀ ਪ੍ਰਾਈਸ ਹੈ ਇਹਨਾਂ ਦਾ? ਘੈਂਟ ਆ ਨਾ ਪ੍ਰਭ, ਸੋਹਣੀਆਂ ਨੇ ਚੀਜ਼ਾਂ।
ਸੋਹਣੀਆਂ, ਗਰਮੀ ਬੜੀ।
ਕੀ ਪ੍ਰਾਈਸ ਨੇ ਇਹਨਾਂ ਦੇ?
ਆਓ ਗੱਡੀ ਲਾ ਲਓ, ਲੰਗਰ ਛਕੋ।
ਗੱਡੀ 'ਚ ਦੇ ਦੇਣਗੇ।
ਗੱਡੀ ਜਾਣਾ। ਹਾਂਜੀ, ਕੋਈ ਨੀ, ਕੋਈ ਨੀ।
ਲਓ ਜੀ, ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਇੱਥੇ।
ਰਵਾ ਪੈਣਾ
ਲਓ ਰਬਾਬ, ਮੇਰੇ ਲਈ ਵੀ ਲਓ,
ਲੋਰੀ ਜੀ ਦਾ ਚੱਕ ਕੇ ਤੁਸੀਂ।
ਮੈਂ ਵੀ ਪੀਣਾ ਏ। ਹੈ ਤਾਂ ਮੈਂ ਪੀ ਲਾਗੇ ਮੈਨੂੰ ਦਿੱਤਾ ਨੀ।
ਆ ਫੜੇ।
ਲੰਗਰ ਵਧੀਆ।
ਇੱਕ ਇੱਕ ਗਲਾਸ ਹੋਰ ਦਿਓ ਇੱਕ।
ਲਓ ਜੀ, ਅੱਜ ਬੜੀ ਛਬੀਲ ਲੱਗੀ ਜੇ, ਬਹੁਤ ਜ਼ਿਆਦਾ।
ਉਹ ਵੀ ਹੈਗਾ ਜੇ ਦੂਜਾ।
ਆਹੋ, ਪਰ ਦਿੰਦਾ ਹੀ ਨਹੀਂ ਆ।
ਉਹ ਵੀ ਪਾਣੀ ਪਿਆ ਦੋ ਸਾਨੂੰ। ਦਿਓ। ਗਜੇ ਕੜੀ ਚੌਲ ਦਾ ਲੰਗਰ ਤੇ ਅੱਜ ਤੇ ਮੈਂ ਨੀ ਲੰਗਰ ਤੇ ਲੰਗਰ ਤੇ ਛਬੀਲ ਤੇ ਛਬੀਲ, ਅੱਜ ਤੇ ਨਜ਼ਾਰੇ ਲੱਗ ਗਏ ਆ। ਤੇ ਉਹ ਗਏ ਮੱਲੀ ਸਾਹਿਬ ਲੈਣ, ਉਹ ਕਹਿੰਦੇ ਖਾ ਕੇ ਹੀ ਜਾਓ, ਖਾ ਕੇ ਜਾਓ, ਤੇ ਖਾਣਾ ਵੀ ਚਾਹੀਦਾ ਜੇ ਉਹਨਾਂ ਨੇ ਐਡੇ ਪਿਆਰ ਨਾਲ ਕਹਿਣ ਡੇ ਆ। ਤੇ ਲਓ ਜੀ, ਰੈਸਟੋਰੈਂਟ ਵਿੱਚ ਆ ਗਏ ਆ ਤੇ ਦੁਪਹਿਰ ਦਾ ਲੰਚ ਕਰਨਾ ਵਾ, ਮਤਲਬ ਮਾਰਨਿੰਗ ਦਾ ਆਪਾਂ ਬ੍ਰੇਕਫਾਸਟ ਵੀ ਕਰਨਾ ਤੇ ਲੰਚ ਵੀ, ਦੋਨੋਂ ਚੀਜ਼ਾਂ ਆਪਾਂ ਕਰਨੀਆਂ। ਭੁੱਖ ਬਹੁਤ ਜ਼ਿਆਦਾ ਲੱਗੀ ਆ।
ਇਕੱਠੀਆਂ ਇੱਕੋ ਵਾਰੀ।
ਹੁਣ ਅਸੀਂ ਸਿਲੈਕਟ ਕਰਦੇ ਆ ਵੀ ਅਸੀਂ ਕੀ ਖਾਣਾ ਵਾ, ਹਨਾ?
ਹਾਂ।
ਕੀ ਖਾਣਾ ਪਸੰਦ ਕਰੋਗੇ?
ਲਿਆ ਦੇਖੀਏ।
ਮੈਂ ਦੇਖਣਾ, ਮੈਂ ਦੇਖੂੰਗਾ।
ਤੁਸੀਂ ਦੇਖਣਾ ਕੀ ਖਾਣਾ?
ਮੈਨੂੰ ਤੇ ਬਰਗਰ ਖਾਣਾ ਮੈਨੂੰ।
ਅੱਛਾ, ਬਾਲਟੀ ਛੋਟੀ ਜਿਹੀ, ਕਿੰਨੀ ਕਿਊਟ ਆ ਨਾ, ਕਿੰਨੀ ਕਿਊਟੀ ਆ। ਹੁਣ ਆਪਾਂ ਖਾਣਾ ਪੀਣਾ ਵਾ ਤੇ ਫੇਰ ਅਸੀਂ ਜਾਣਾ ਵਾ ਨਾ ਰਬਾਬ?
ਹਲੋ ਪਾ ਰਬਾਬ ਦੋ।
ਨਹੀਂ।
ਨਹੀਂ ਪਰ
ਜੀ ਆਪਾਂ ਰੋਟੀ ਪਾਣੀ ਖਾ ਕੇ ਆ ਗਏ ਸੀ ਤੇ ਹੁਣ ਇੱਥੋਂ ਲੱਗੇ ਆਪਾਂ ਕੌਫੀ ਪੀਣ। ਸਟਰੋਂਗ ਜੀ ਕੌਫੀ ਹੋ ਜੇ, ਉਹਦੇ ਨਾਲ ਥੋੜਾ ਸੈੱਟ ਹੋ ਜਾਏਗਾ ਸਾਰਾ ਕੁਝ, ਕਿਉਂਕਿ ਮੈਂ ਚਾਹ ਚੂਹ ਪੀਣ ਨੂੰ ਮੇਰਾ ਮਾਸਾ ਦਿਲ ਨਹੀਂ ਕਰਦਾ ਤੇ ਨਾ ਮੈਂ ਪੀਂਦੀ ਆ ਚਾਹ, ਬਿਲਕੁਲ ਅਵੋਇਡ। ਥੋੜੀ ਜਿਹੀ ਕੌਫੀ ਪੀ ਲਾਂਗੇ। ਇੱਥੇ ਖੜੇ ਆ, ਹੁਣ ਉਹ ਲੈਣ ਗਏ ਅੰਦਰ, ਮੈਂ ਤੇ ਗੱਡੀ 'ਚ ਹੀ ਆ। ਮੈਂ ਕਿਹਾ ਮੈਂ ਨਹੀਂ ਜਾਣਾ, ਤੁਸੀਂ ਜਾਓ ਤੇ ਲੈ ਕੇ ਵਾਪਸ ਆ ਜਾਓ।
ਆ ਮੈਨੂੰ
ਬਰਗਰ ਕਿੰਗ ਚੀਜ਼ੀ ਵੀ ਕੋਈ ਦਿੱਤੀ ਕਿ ਨਹੀਂ? ਬਸ ਫੋਟੋਆਂ ਹੀ ਲਵਾ ਲਈਆਂ।
ਫੋਟੋ ਲਾਈ ਮੇਰੀ।
ਇਹ ਸਟਾਰ ਹੀ ਜਿਹਦੇ ਨਾਲ ਫੋਟੋਆਂ ਲਵਾਈਆਂ।
ਬੜੀਆਂ ਫੋਟੋ ਲਾਈਆਂ, ਫੋਟੋ ਲਾਈ ਮੇਰੀ।
ਹੈਂ?
ਗਾੜੀ ਹੁਣ।
ਲਾ
ਉਹ ਤੇ ਚਲੋ ਪਾਪਾ ਲਾਗੇ। ਸਟਾਰ
ਪਾ ਕੇ ਲਵਾਓ, ਪਾ ਕੇ ਲਿਆ ਸਿੱਧਾ ਕਰਕੇ ਬਰਗਰ ਕਿੰਗ।
ਉਹਨਾਂ ਨੇ ਰੱਖੇ ਹੋਣੇ ਨਾ ਬੱਚਿਆਂ ਲਈ।
ਹਾਂ, ਉਹਨੇ ਗੋਲ ਜਿਹਾ ਕਰਕੇ ਬਣਾ ਕੇ ਤੇ ਇਹਦੇ ਉੱਤੇ ਪਾਤਾ। ਚਲੋ।
ਚਲੋ ਚਲੋ ਚਲੋ।
ਮੈਂ ਗਾਇਜ਼ ਆਪਾਂ ਆ ਗਏ ਸੀ ਘਰੇ ਤੇ ਘਰੇ ਆ ਕੇ ਬਾਅਦ ਵਿੱਚ ਮੈਂ ਵਲੌਗ ਸ਼ੂਟ ਨਹੀਂ ਕੀਤਾ, ਰੈਸਟ ਰੋਸਟ ਕੀਤੀ ਥੋੜੀ ਬਹੁਤ। ਤੇ ਗਰਮੀ ਬਹੁਤ ਜ਼ਿਆਦਾ ਸੀ, ਮੌਸਮ ਥੋੜਾ ਸੋਹਣਾ ਤੇ ਵਧੀਆ ਹੋਇਆ ਵਾ ਕਿ ਮਤਲਬ ਥੋੜੀ ਘੱਟ ਹੀ ਆ ਗਰਮੀ। ਤੇ ਮੈਂ ਤੇ ਰਬਾਬ ਤੇ ਰੈਸਟ ਕਰਨ ਲੱਗ ਗਏ, ਮੱਲੀ ਸਾਹਿਬ ਕੰਮ ਕਰਨ ਲੱਗ ਗਏ। ਤੇ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਵਲੌਗ ਜਿਹੜਾ ਉਹ ਸਾਰਾ ਵੇਖਿਓ ਤੇ ਦੱਸਿਓ ਕਿ ਤੁਹਾਨੂੰ ਵਲੌਗ ਕਿਵੇਂ ਦਾ ਲੱਗਾ, ਮਜ਼ਾ ਆਇਆ, ਵਧੀਆ ਲੱਗਾ। ਅਸੀਂ ਗਏ ਸੀ ਅੱਜ ਘੁੰਮਣ ਫਿਰਨ, ਇੰਜੋਇਮੈਂਟ ਕੀਤਾ। DINOSAUR, welcome back to India DINOSAUR, ਮਤਲਬ ਕਿ ਆਪਣੇ ਇੰਡੀਆ ਵਿੱਚ ਫਿਰ ਆ ਗਏ ਨੇ DINOSAUR. ਤੇ ਰਿਐਲਿਟੀ ਵਿੱਚ ਉਹ ਇਦਾਂ ਲੱਗਦਾ ਸੀ ਰੀਅਲ ਮਤਲਬ ਲਾਈਫ ਵਿੱਚ ਰੀਅਲ ਰੀਅਲ ਲੱਗਦੇ ਸੀ ਕਿ ਉਹ ਸੱਚੀ ਦੇ DINOSAUR ਹੁੰਦੇ ਆ। ਤੇ ਰਬਾਬ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਵੇਖ ਕੇ ਡਰ ਗਈ ਤੇ ਮਤਲਬ ਉਹਨਾਂ ਦੇ ਲਾਗੇ ਵੀ ਨਹੀਂ ਜਾਂਦੀ, ਪਰ ਬਹੁਤ ਮਜ਼ਾ ਆਇਆ, ਬਹੁਤ ਵਧੀਆ ਸੀ। ਜੇ ਕਿਸੇ ਨੂੰ ਇਹਦਾ ਐਡਰੈਸ ਚਾਹੀਦਾ ਹੋਊਗਾ ਜਾਂ ਕੋਈ ਵੇਖਣ ਜਾਣਾ ਚਾਹੁੰਦਾ ਹੋਊਗਾ ਤੇ ਪਲੀਜ਼ ਉਹ ਕਮੈਂਟ ਕਰ ਲਿਓ ਤੇ ਮੈਂ ਕਮੈਂਟ ਸੈਕਸ਼ਨ ਵਿੱਚ ਤੁਹਾਨੂੰ ਦੱਸ ਦਾਂਗੀ ਕਿ ਲੋਕੇਸ਼ਨ ਕਿੱਥੇ ਆ ਤੇ ਕਿੱਥੇ ਜਾਣਾ ਵਾ ਤੇ ਕਿੱਥੇ ਜਾ ਕੇ ਤੁਸੀਂ ਇਹ ਵੇਖ ਸਕਦੇ ਹੋ। ਮੈਨੂੰ ਤਾਂ ਬਹੁਤ ਵਧੀਆ ਲੱਗਾ, ਘੁੰਮ ਫਿਰ ਕੇ ਮਜ਼ਾ ਆਇਆ। ਮਾੜੀ ਮੋਟੀ ਸ਼ਾਪਿੰਗ ਕੀਤੀ, ਇੱਕ ਦੋ ਮਤਲਬ ਦੋ ਲਈਆਂ ਚੀਜ਼ਾਂ ਬਸ, ਜ਼ਿਆਦਾ ਨਹੀਂ ਕੀਤੀ। ਤੇ ਉੱਥੋਂ ਉਸ ਟਾਈਮ ਤੇ ਕੁਛ ਨਹੀਂ ਖਾਧਾ ਪੀਤਾ ਸਵੇਰੇ, ਕਿਉਂਕਿ ਬ੍ਰੇਕਫਾਸਟ ਨਹੀਂ ਕਰਕੇ ਗਏ ਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ। ਫਿਰ ਰਸਤੇ 'ਚੋਂ ਹੀ ਕੀਤਾ, ਕੌਫੀ ਪੀਤੀ ਤੇ ਉੱਥੇ ਰਬਾਬ ਨੂੰ ਮਤਲਬ ਕੁਛ ਮਿਲ ਗਏ ਇੱਦਾਂ ਉੱਥੇ, ਜਿਵੇਂ ਬੀਕੇ, ਹਾਂ ਬੀਕੇ, ਜਿੱਥੋਂ ਆਪਾਂ ਕੌਫੀ ਲਈ ਸੀ ਉੱਥੇ, ਤੇ ਉਹ ਕਾਫੀ ਉਹਨਾਂ ਨੇ ਇਹਦੇ ਨਾਲ ਪਿਕਸ ਵਗੈਰਾ ਨੂੰ ਪਿਆਰ ਕੀਤਾ ਤੇ ਚਲੋ ਬੜਾ ਵਧੀਆ ਲੱਗਾ, ਇੰਜੋਇਮੈਂਟ ਕਰਕੇ ਮਜ਼ਾ ਆ ਗਿਆ। ਬਾਕੀ ਵੱਧ ਤੋਂ ਵੱਧ ਵਲੌਗ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਨਵੇਂ ਵਲੌਗ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Bye bye.